ਪਰ ਇਹਦੇ ਉੱਤੇ ਕਦੇ ਵੀ ਕਿਸੇ ਨੇ ਸੋਚਿਆ ਨਹੀਂ ਵੀ ਇਹ ਹਾਲਾਤ ਬਣੇ ਕਿਵੇਂ, ਬਣੇ ਕਿਉਂ ਸੀ?
ਬਣੇ ਕਿਉਂ ਸੀ?
ਕਿਉਂਕਿ ਜੇਕਰ ਸੰਤਾਂ ਨੂੰ ਪਕੜਨਾ ਹੀ ਹੁੰਦਾ ਜਾਂ ਸੰਤਾਂ ਨੂੰ ਗ੍ਰਿਫਤਾਰ ਕਰਨਾ ਹੁੰਦਾ,
ਹੂੰ ਹੂੰ
ਸੰਤ ਤਾਂ ਰੋਜ਼ ਪ੍ਰਚਾਰ ਕਰਨ ਜਾਂਦੇ ਸੀ। ਜਿਵੇਂ ਇਹਨਾਂ ਨੇ ਕੋਸ਼ਿਸ਼ ਵੀ ਕੀਤੀ ਸੀ ਬੰਬੇ ਇੱਕ ਵਾਰੀ ਪਕੜਨ ਦੀ, ਉਹ ਅੱਜ ਵੀ ਪਤਾ ਲੱਗਦਾ ਇਤਿਹਾਸ ਦਾ। ਮਹਿਤਾ ਸਾਹਿਬ ਜਾਂਦੇ ਸੀ, ਪਿੰਡਾਂ ਜਾਂਦੇ ਸੀ, ਇਹ ਕਿਤੇ ਵੀ ਕਾਰਵਾਈ ਕਰ ਸਕਦੇ ਸੀ। ਪਰ ਫਿਰ ਜਦੋਂ ਇਤਿਹਾਸਕ ਤੱਥ ਫਰੋਲਦੇ ਹਾਂ ਤੇ ਫਿਰ ਪਤਾ ਲੱਗਦਾ ਕਿ ਨਹੀਂ, ਇਹਨਾਂ ਨੇ ਪਹਿਲਾਂ ਸਾਨੂੰ 47 ਚ ਉਜਾੜਿਆ ਸੀ, ਉਦੋਂ ਸਾਡੀ ਨੌਜਵਾਨੀ ਦਾ ਕਤਲ ਕਰਾਇਆ ਸੀ ਰੱਜ ਕੇ, ਤੇ ਸਾਨੂੰ ਵੰਡ ਕੇ ਸਾਡੇ ਗੁਰਧਾਮ ਅੱਧੇ ਉੱਧਰ ਛੱਡ ਤੇ ਅੱਧੇ ਇੱਧਰ ਛੱਡ ਤੇ, ਕਿਉਂਕਿ ਅਸੀਂ ਰਾਜ ਕਰਨ ਵਾਲੀ ਕੌਮ ਸਾਂ। ਜੇ ਅਸੀਂ ਪਾਕਿਸਤਾਨ ਦੇ ਸਿੱਖ, ਇੱਧਰ ਦੇ ਸਿੱਖ ਸਾਰੇ ਇੱਦਾਂ ਇਕੱਠੇ ਰਹਿੰਦੇ, ਸਾਡੇ ਕੋਲ ਤਾਕਤ ਬੜੀ ਸੀ।
ਹੂੰ
ਪਰ ਸਾਡੇ ਨਾਲ ਰਾਜਨੀਤੀ ਹੋਈ ਆ, ਸਾਨੂੰ ਕਹਿ ਕੇ ਕਿ ਤੁਹਾਨੂੰ ਆਪਣਾ ਇੱਕ ਖਿੱਤਾ ਮਿਲੇਗਾ, ਤੁਹਾਨੂੰ ਆਜ਼ਾਦ ਖਿੱਤਾ ਮਿਲੇਗਾ, ਤੁਹਾਨੂੰ ਆਹ ਮਿਲੇਗਾ, ਉਹ ਮਿਲੇਗਾ।
ਆਜ਼ਾਦ ਖਿੱਤਾ ਮਿਲੂਗਾ।
ਜਿਸ ਦਿਨ ਹੱਦਬੰਦੀ ਪਾਕਿਸਤਾਨ ਦੀ ਹੋ ਜਾਂਦੀ ਹੈ, ਸਿੱਖ ਕਹਿੰਦੇ ਲਿਆਓ ਜੀ ਸਾਡਾ ਖਿੱਤਾ,
ਕਹਿੰਦੇ ਤੁਸੀਂ ਤੇ ਜਰਾਇਮ ਪੇਸ਼ਾ ਕੌਮ ਹੋ।
ਤੁਸੀਂ ਜਰਾਇਮ ਪੇਸ਼ਾ ਕੌਮ ਹੋ, ਸਭ ਤੋਂ ਵੱਧ ਕੁਰਬਾਨੀਆਂ ਵਾਲੀ ਕੌਮ ਨੂੰ ਐ ਝਾੜ ਕੇ ਸੁੱਟਤਾ ਪਾਸੇ। ਫਿਰ ਇਹਨਾਂ ਨੂੰ ਇਹ ਵੀ ਪਤਾ ਸੀ ਵੀ ਇਹ ਜਿਹੜੀ ਕੌਮ ਹੈ ਇਹ ਬੜੀ ਮਾਰਸ਼ਲ ਕੌਮ ਹੈ, ਇਹਨਾਂ ਨੇ ਚੁੱਪ ਕਰਕੇ ਨਹੀਂ ਬੈਠਣਾ। ਉਹ ਜਿਹੜਾ ਹੱਕ ਮੰਗਣ ਦੀ ਗੱਲ ਸੀ, ਉਹ ਸੰਤ ਭਿੰਡਰਾਂ ਵਾਲਿਆਂ ਦੇ ਰਾਹੀਂ 47 ਤੋਂ 84 ਉਹੀ ਬਣਦਾ ਕੋਈ 40 ਕੁ ਸਾਲ ਦਾ ਵਕਬਾ, ਤਿੰਨ ਘੱਟ ਲਾ ਲਓ। ਜਦੋਂ ਸੰਤ ਜਵਾਨੀ 'ਚ ਪੈਰ ਰੱਖਦੇ ਆ, ਉਹ ਪਤਾ ਨਹੀਂ ਕਿਹੜਾ ਜਜ਼ਬਾ ਲੈ ਕੇ ਪੈਦਾ ਹੋਏ ਕਿ ਜਿਸ ਦਿਨ ਉਹ ਪਹਿਲੀ ਸਪੀਚ ਹੀ ਕਰਦੇ ਆ ਦਮਦਮੀ ਟਕਸਾਲ ਮਹਿਤਾ ਚੌਂਕ ਵਿੱਚ, ਪਹਿਲੀ ਸਪੀਚ ਤੋਂ ਹੀ ਪਤਾ ਲੱਗਾ ਵੀ ਇੱਧਰੋਂ ਸੂਰਜ ਚੜੂਗਾ ਹੁਣ, ਕਿਉਂਕਿ ਜਦੋਂ ਸੂਰਜ ਚੜ੍ਹਨਾ ਹੁੰਦਾ ਤੇ ਕਿਰਨਾਂ ਪਹਿਲਾਂ ਆ ਜਾਂਦੀਆਂ ਨੇ। ਉਹਨਾਂ ਦੀ ਪਹਿਲੀ ਸਪੀਚ ਤੋਂ ਹੀ ਬਹੁਤ ਲੋਕਾਂ ਨੇ ਸਮਝ ਲਿਆ ਸੀ ਵੀ ਇਹ ਕੋਈ ਪ੍ਰਭਾਵਿਤ ਬੜੇ ਹੁੰਦੇ ਸੀ,
ਕਹਿੰਦੇ ਕਿ ਇੱਕ ਪ੍ਰਭਾਵਿਤ ਬੜੀ ਹੁੰਦੀ ਸੰਗਤ, ਕਹਿੰਦੇ ਨੌਜਵਾਨੀ ਦੇ ਕਾਫਲੇ ਚੱਲ ਪੈਂਦੇ ਸੀ ਇਹਨਾਂ ਦੇ ਨਾਲ ਜਦੋਂ ਇਹੋ ਜਿਹਾ ਮਾਹੌਲ ਬਣ ਗਿਆ ਸੀ ਉਹ।
ਕਾਫਲੇ ਚੱਲਦੇ ਸੀ। ਤੋ ਸੰਤਾਂ ਨੂੰ ਜਿੱਦਾਂ ਸਿੱਖਾਂ ਨਾਲ 47 ਚ ਰਾਜਨੀਤੀ ਹੋਈ, ਐਵੇਂ ਹੀ ਸੰਤਾਂ ਨਾਲ 84 ਵਿੱਚ ਵੀ ਰਾਜਨੀਤੀ ਹੋਈ। ਉਹਨਾਂ ਦੇ ਵਰਖਲਾਫ ਪ੍ਰੋਪੋਗੰਡਾ ਹੋਣਾ ਸ਼ੁਰੂ ਹੋ ਗਿਆ, ਉਹਨਾਂ ਦੇ ਅਖਬਾਰਾਂ 'ਚ ਗਲਤ ਮਲਤ ਉਹਨਾਂ ਦੇ ਅਗੇਂਸਟ ਖਬਰਾਂ ਲੱਗਣ ਲੱਗ ਗਈਆਂ। ਜਿਹੜੀ ਉਹ ਗੱਲ ਕਿਸਾਨੀ ਦੀ ਕਰਦੇ ਸੀ, ਅਨੰਦਪੁਰ ਦੇ ਮਤੇ ਦੀ ਕਰਦੇ ਸੀ, ਪਾਣੀਆਂ ਦੀ ਕਰਦੇ ਸੀ, ਅੱਜ ਦੱਸੋ ਮੈਨੂੰ ਅੱਜ ਲੋੜ ਆ ਕਿ ਨਹੀਂ ਪੰਜਾਬ ਵਿੱਚ? ਅੱਜ ਪਾਣੀ ਦਾ ਹਾਲਤ ਕੀ ਹੈ?
ਗੰਧਲਾ ਹੋ ਚੁੱਕਾ।
ਸੰਤ ਕਿੰਨੀ ਦੂਰ ਅੰਦੇਸ਼ੀ ਵਾਲੇ ਹੋਣਗੇ ਜਿਨ੍ਹਾਂ ਨੇ ਉਦੋਂ ਪਾਣੀ ਦੀ ਗੱਲ ਕੀਤੀ, ਜਿਨ੍ਹਾਂ ਨੇ ਉਦੋਂ ਬਾਣੀ ਦੀ ਗੱਲ ਕੀਤੀ, ਪੰਜਾਬੀ ਦੀ ਗੱਲ ਕੀਤੀ, ਕਿਸਾਨੀ ਦੀ ਗੱਲ ਕੀਤੀ, ਨਸਲਾਂ ਦੀ ਗੱਲ ਕੀਤੀ।
ਫਸਲਾਂ ਦੀ ਤੇ ਨਸਲਾਂ ਦੀ ਗੱਲ ਹੋਈ।
ਸੋ ਕਈ ਕਈ ਵਾਰੀ ਸਾਨੂੰ ਸਮਝ ਨਹੀਂ ਲੱਗਦੀ। ਸੋ ਸੰਤਾਂ ਨੂੰ ਜਾਂ ਉਹਨਾਂ ਦੇ ਸਾਥੀਆਂ ਨੂੰ ਇਸ ਕਰਕੇ ਉਹਨਾਂ ਨੇ ਇਹ ਕੀਤਾ ਕਿ ਇਹ ਜਿਹੜੀਆਂ ਗੱਲਾਂ ਕਰਦੇ ਆ ਇਹ ਤੇ ਹੱਕ ਮੰਗਣ ਦੀ ਗੱਲ ਆਉਣਗੇ ਤੇ।